ਉਹ ਬੈਠੇ ਆ ਦੋ ਜਣੇ ਤੇ ਇੱਕ ਆ ਬੈਠੇ ਦੇਖੋ। ਹਾਂ ਬਈ, ਕਿਸ ਤਰ੍ਹਾਂ ਕਿਉਂ ਖਾਏ ਕਰਾਂ ਯਾਰ? ਓਏ, ਕਣਕ ਕਿਉਂ ਖਾਏ ਕਰਾਂ ਮੈਂ? ਹੈਂ, ਸਾਰੀ ਕਣਕ ਦਾ ਸੱਤਿਆਨਾਸ਼ ਕਰ ਦਿਆ। ਉਹ ਇੱਧਰ, ਇੱਧਰ ਗੱਲ ਕਰ, ਤੇਰੇ ਗੈਲ ਗੱਲ ਕਰ ਰਿਹਾ ਮੈਂ। ਓ ਸੁਣਦਾ ਨਹੀਂ? ਦੇਖੋ ਵੀ, ਮੇਰੇ ਕਨ ਤਾਂ ਦੇਖ ਨਹੀਂ ਰਿਹਾ ਉਹ। ਹੈਲੋ, ਹੈਲੋ, ਓਏ, ਕੇ ਬਾਤ ਆ, ਗੁੱਸਾ ਹੋ ਰਿਹਾ? ਦੇਖੋ ਬਈ, ਇੱਧਰ ਕਣਕ ਸਾਰੀਆਂ ਬੜਾਂ ਹੈ। ਉਹ ਦੇਖੋ, ਬੋਲਦਾ ਹੀ ਨਹੀਂ। ਕੇ ਬਾਤ ਆ? ਹੈਲੋ, ਸੁਣਦਾ ਤੈਨੂੰ? ਆਵਾਂ ਫਿਰ ਮੈਂ, ਆਵਾਂ ਫਿਰ? ਹਾਂ, ਤੇਰੀ ਭੈਣ ਨੂੰ, ਤੇਰੀ ਨੂੰ। ਬਈ, ਉਹ ਮੈਨੂੰ ਹੀ ਡਰਾਉਣ ਲੱਗ ਰਿਹਾ। ਆਵਾਂ ਤੇਰੀ। ਦੇਖ ਬਈ, ਮੈਨੂੰ ਹੀ ਡਰਾ ਰਿਹਾ ਅੱਗੇ ਤੇ। ਕੋਈ ਫਰਕ ਨਹੀਂ ਨਾ, ਦੇਖੋ, ਕੋਈ ਡਰ ਨਹੀਂ ਹੈ ਕਿਸੇ ਦਾ ਇਹਨਾਂ ਨੂੰ। ਬੜੇ ਖਤਰਨਾਕ ਹੈ ਇਹ ਤਾਂ ਬਈ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ, ਅੱਜ ਹੋ ਗਈ 2 ਦਸੰਬਰ ਤੇ ਮੌਸਮ ਵਧੀਆ ਬਣਿਆ ਤੇ ਸੁਬਾਹ ਦੇ 8:30 ਹੋ ਗਏ ਤੇ ਆਪਾਂ ਲੇਟ ਹੋ ਗਏ। ਇੱਧਰ ਆਏ ਸੀ ਆਪਾਂ ਇੱਧਰ ਨਹਿਰ ਵਾਲੇ ਖੇਤਾਂ 'ਚ ਤੇ ਬਾਂਦਰ ਬਹੁਤ ਵੜ ਰਹੇ ਤੇ ਬਾਈ ਵੀ ਆਏ ਆ, ਲੇਟ ਹੋ ਗਏ ਅੱਜ, ਕਿਉਂਕਿ ਸਵੇਰੇ ਆਪਾਂ ਜਾਣਾ ਹੁੰਦਾ ਵੀਰੋ ਜਿੰਮ ਤੇ ਜਿੰਮ ਤੋਂ ਹੁਣ ਆਏ ਤੇ ਫਿਰ ਇੱਧਰ ਨੂੰ ਆਏ ਆ ਤੇ ਬਹੁਤ ਬਾਂਦਰ ਵੜ ਰਹੇ ਤੇ। ਤੇ ਬਾਕੀ ਮੌਸਮ ਅੱਜ ਰੋਜ਼ ਦੀ ਤਰ੍ਹਾਂ ਬਹੁਤ ਵਧੀਆ ਬਣਿਆ ਹੋਇਆ, ਕਿਉਂਕਿ ਧੁੱਪ ਨਿਕਲ ਗਈ ਤੇ 2 ਦਸੰਬਰ ਹੋ ਗਈ। ਪਿੱਛੇ ਦੇਖੋ ਸੂਰਜ ਸਾਹਮਣੇ ਮੇਰੇ ਤੇ ਨਿਕਲਿਆ ਹੋਇਆ ਤੇ ਧੁੱਪ ਵਧੀਆ ਨਿਕਲੀ, ਤੁਹਾਨੂੰ ਦਿਖਾਉਂਦੇ ਆ ਤੇ ਬਾਕੀ ਬਾਂਦਰ ਵੀ ਮਿਲਾਉਂਦੇ ਆ ਤੁਹਾਨੂੰ। ਤੇ ਬਹੁਤ ਵੜ ਰਹੇ ਤੇ ਬਾਈ ਕਣਕ ਮਾ, ਤੇ ਜਦੋਂ ਆਪਾਂ ਆਏ ਸਾਰੇ ਭੱਜ ਗਏ ਤੇ ਪੇਡਿਆਂ 'ਤੇ ਚੜ੍ਹ ਚੜ੍ਹ ਕੇ ਬੈਠ ਗਏ। ਪਰ ਜਦ ਮੈਂ ਇੱਧਰ ਨੂੰ ਮਤਲਬ ਉਹਨਾਂ ਦੇ ਕੋਲ ਦੀ ਲੰਘ ਕੇ ਇੱਧਰ ਨੂੰ ਆ ਗਿਆ, ਉਹ ਫੇਰ ਮਤਲਬ ਵੜ ਗਏ। ਚਲੋ ਫਿਰ ਦਿਖਾਉਂਦੇ ਆ ਤੁਹਾਨੂੰ ਪਹਿਲਾਂ ਮੌਸਮ ਅੱਜ ਦਾ। ਤੇ ਉਹ ਦੇਖੋ ਬਾਈ ਕਿਤਨਾ ਦੇਖ ਰਿਹਾ ਮੇਰੇ ਕਨੀ। ਤੇ ਹੌਲੀ ਹੌਲੀ ਨੀਚੇ ਆ ਰਿਹਾ ਏ। ਆਹਾ, ਆ ਜਾ, ਆ ਜਾ, ਆ ਜਾ ਨਾ। ਭੱਜ ਗਿਆ ਵੀ, ਮੈਨੂੰ ਦੇਖ ਲਿਆ ਇਹਨੇ, ਹੁਣ ਭੱਜ ਗਿਆ, ਹੌਲੀ ਹੌਲੀ ਨੀਚੇ ਆ ਤੇ ਕਣਕ ਮਾ ਜਾ ਰਹਾ ਇੱਧਰ। ਆਹ ਦੇਖੋ ਬਾਈ ਕਿੰਨੇ ਬੈਠੇ ਆ ਆਰਾਮ ਨਾਲ ਖਾ ਕੇ, ਰੱਜ ਕੇ ਖਾ ਕੇ ਕਣਕ। ਤੇ ਦੇਖੋ ਕਿਵੇਂ ਬੈਠੇ ਆ ਅੱਜ। ਆ ਜਾਓ ਨਾ, ਜੂਆਂ ਚੁਗ ਰਿਹਾ ਬਾਈ ਉਸਕੀ, ਜੂਆਂ, ਜੂਆਂ ਲੱਭ ਰਿਹਾ ਉਸਕੀਆਂ, ਦੇਖੋ ਕਿਸ ਤਰ੍ਹਾਂ। ਤੇ ਇੱਕ ਉਹ ਬੈਠੇ, ਦੇਖੋ ਉਹ ਨੀਚੇ ਬੈਠਾ ਇੱਕ। ਆਰਾਮ ਨਾਲ ਦੇਖੋ ਰੱਜ ਰੁੱਜ ਕੇ ਕਣਕ ਖਾ ਕੇ ਬੈਠ ਕੇ। ਤਾਂ ਦੇਖੋ ਬਾਈ, ਮੌਸਮ ਅੱਜ ਦਾ ਬਹੁਤ ਵਧੀਆ ਬਣਿਆ ਹੋਇਆ ਤੇ ਹਰ ਰੋਜ਼ ਦੀ ਤਰ੍ਹਾਂ ਅੱਜ ਵੀ ਬਹੁਤ ਵਧੀਆ ਧੁੱਪ ਨਿਕਲੀ ਆ ਤੇ 2 ਦਸੰਬਰ ਹੋ ਗਈ, ਸਵੇਰ ਦੇ 8:30 ਹੋ ਗਏ ਤੇ ਆਪਣੀ ਸਰ੍ਹੋਂ ਤੇ ਪਾਣੀ ਲਾਣਾ ਇਹਨੂੰ ਬਾਈ, ਤੇ ਲਾਵਾਂਗੇ ਥੋੜ੍ਹੇ ਦਿਨਾਂ ਤੱਕ ਹੋਰ, ਕਿਉਂਕਿ ਹਲੇ ਆਪਾਂ ਪਰਾਂ ਦੇਖ ਰਹੇ ਹਾਂ। ਤੇ ਰੇਹ ਰੂਹ ਪਾਏ ਤੇ ਕੱਲ੍ਹ ਵੀਰੇ ਆਪਾਂ ਨੇ ਕਣਕ ਮਾ, ਦੂਜਾ ਰੇਹ ਪਾ ਤਿਆ ਤੇ ਇੱਕ ਸੁੰਡੀ ਬਹੁਤ ਲੱਗੀ ਕਣਕ ਨੂੰ, ਤੇ ਅੱਜ ਕਰਾਂਗੇ ਉੱਤੇ ਸਪਰੇਅ। ਤੇ ਬਾਕੀ ਮੌਸਮ ਚੈੱਕ ਕਰ ਲਓ ਅੱਜ ਦਾ, ਧੁੱਪ ਨਿਕਲ ਰਹੀ ਹੈ ਵਧੀਆ, ਬਹੁਤ ਵਧੀਆ ਮੌਸਮ ਬਣ ਮਤਲਬ ਰੋਜ਼ ਹੁੰਦਾ। ਤੇ ਬਾਕੀ ਬਹੁਤ ਬਾਂਦਰ ਵੜ ਰਹੇ ਤੇ ਬਈ ਉਰੇ ਤੱਕ ਦੇਖੋ, ਉੱਥੇ ਲੈ ਕੇ ਸਾਰੀ ਕਣਕ ਮਾ, ਪਰ ਜਦ ਮੈਂ ਆਇਆ ਇੱਧਰ ਦੀ ਸਾਰੇ ਭੱਜ ਭੁੱਜ ਗਏ, ਪਤਾ ਨਹੀਂ ਪੇਡਿਆਂ 'ਤੇ ਚੜ੍ਹ ਗਏ। ਬਾਕੀ ਅੱਗੇ ਜਾ ਕੇ ਤੁਹਾਨੂੰ ਮਿਲਾਉਂਦੇ ਹਾਂ, ਚਲੋ ਫਿਰ ਚੱਲਦੇ ਹਾਂ। ਤੇ ਉਹ ਦੇਖੋ ਵੀਰੋ, ਤੇ ਜਦੋਂ ਮੈਂ ਮਤਲਬ ਅੱਗੇ ਲੰਘ ਜਾਂਦਾ ਫਿਰ ਇਹ ਦੇਖ ਭੱਜ ਗਏ, ਫੇਰ ਮਤਲਬ ਚੜ੍ਹ ਗਏ ਪੇਡਿਆਂ 'ਤੇ ਦੇਖੋ। ਤੇ ਅੱਧਿਆਂ ਨੂੰ ਤਾਂ ਡਰ ਹੀ ਨਹੀਂ ਹੈਗਾ ਮੇਰਾ ਕੋਈ, ਕਿਉਂਕਿ ਡਰਦਾ ਹੀ ਨਹੀਂ ਕੋਈ ਬਾਂਦਰ। ਇਹਨਾਂ ਨੇ ਕਬਜ਼ਾ ਕਰ ਲਿਆ ਵੀਰੇ ਨਹਿਰ 'ਤੇ, ਪਹਿਲਾਂ ਜੰਗਲ ਦੇ ਕਰ ਰੱਖਿਆ ਤਾ ਤੇ ਹੁਣ ਨਹਿਰ 'ਤੇ ਕਰ ਲਿਆ। ਤੇ ਇੱਕ ਆ ਬੈਠਾ ਦੇਖੋ, ਇਹਨੂੰ ਕਿਸੇ ਦਾ ਡਰ ਭੈ ਹੀ ਨਹੀਂ ਹੈਗਾ। ਇਹਨੂੰ ਪਹਿਲਾਂ ਵੀ ਮੈਂ ਦੇਖਿਆ, ਦੇਖੋ ਕਿਵੇਂ ਕਰੇਗਾ ਮੇਰੇ ਕਨੀ। ਆ ਦੇਖੀ, ਆ ਦੇਖੋ ਵੀ ਡਰਾਵਾ ਮੈਨੂੰ ਜੋ। ਹੈਲੋ, ਥਾਪੜੇ ਖਾਣੇ ਆ, ਮੈਂ ਨੀ ਡਰਦਾ ਹੈਗਾ। ਆ ਜਾ, ਕਣਕ ਖਾਣੀ ਆ, ਛੋਲੇ ਲਿਆਵਾਂ ਛੋਲੇ। ਆਹ ਦੇਖ ਲੈ, ਜੇ ਮੈਂ ਆ ਗਿਆ ਨਾ, ਬੁਲਾਵਾਂ ਕਾਲੂ ਨੂੰ। ਓਏ ਹੈਲੋ, ਦੇਖੋ ਬਈ ਆਰਾਮ ਨਾਲ ਬੈਠਾ ਇੱਧਰ ਕਣਕ ਆਪਣੀ, ਤੇ ਇਹਨੂੰ ਡਰ ਨਹੀਂ ਹੈਗਾ ਕੋਈ ਵੀ ਮੈਂ ਭੱਜ ਲਾਂ ਜਾਂ ਕੋਈ ਉੱਪਰ ਚੜ੍ਹ ਜਾ, ਨਹੀਂ, ਇਹ ਮੈਨੂੰ ਹੀ ਡਰਾ ਰਿਹਾ ਉਲਟਾ। ਇਹ ਕਿਉਂ ਭੱਜਾ? ਭੱਜ ਗਿਆ ਵੀ ਡਰ ਕੇ। ਤੇ ਆਹ ਦੇਖੋ ਇੱਕ ਆ ਬੈਠਾ, ਤੇ ਪੇਡਿਆਂ ਦੇਖੋ ਕਿੰਨੇ ਚੜ੍ਹ ਚੜ੍ਹ ਕੇ ਬੈਠ ਗਏ। ਤੇ ਇੱਕ ਉਹ ਜੂਆਂ ਚੁਗ ਰਿਹਾ ਸਾਹਮਣੇ। ਤੇ ਆਪਾਂ ਆ ਗਏ ਨਾ ਇੱਧਰ ਤੇ ਪੇਡਿਆਂ 'ਚ ਚੜ੍ਹ ਗਏ। ਜਦੋਂ ਆਪਾਂ ਲੰਘ ਜਾਂਗੇ ਇੱਥੋਂ ਫੇਰ ਇਹ ਨਾ ਕਣਕ 'ਚ ਵੜ ਜਾਂਗੇ। ਵੜ ਰਹੇ ਸੀ ਹੁਣ, ਤੇ ਹੁਣ ਮੈਨੂੰ ਦੇਖ ਕੇ ਦੇਖ ਲੁਕ ਲੱਗ ਗਿਆ ਅੱਧੇ ਪੇਡਿਆਂ ਦੇ। ਉਹ ਚੜ੍ਹ ਕੇ ਦੇਖੋ ਕਿੰਨੇ ਬੈਠੇ ਆ। ਬਹੁਤ ਦੁਖੀ ਕਰ ਰੱਖਿਆ ਬਾਈ ਇਹਨਾਂ ਨੇ। ਕਾਲੂ ਆਪਣਾ ਦੋ ਥਾਂ ਰਾਖੀ ਕਰ ਨਹੀਂ ਸਕਦਾ, ਕਿਉਂਕਿ ਉਹਨੂੰ ਜੰਗਲ ਵੱਲ ਵੀ ਬੰਨ੍ਹ ਕੇ ਆਉਣਾ ਪੈਂਦਾ। ਓਏ ਚਲੋ, ਉਹ ਤੇ ਸੋਇਆ ਪਿਆ, ਐ ਐ ਐ ਭੱਜ ਗਏ। ਕਾਲੂ ਨੂੰ ਬੁਲਾਵਾਂ, ਕਾਲੂ ਬਾਈ ਲੋਟ ਆਵਾਂ ਸਮੇਂ। ਚਲੋ ਬਈ ਚੱਲਦੇ ਆਂ ਫਿਰ, ਐਂ ਤਾਂ ਚੜ੍ਹ ਗਏ ਪਰ ਵੜਾਂਗੇ ਫੇਰ ਬਾਈ ਆਪਾਂ ਜਦੋਂ ਚਲੇ ਜਾਂਦੇ ਹਾਂ। ਤੇ ਹੁਣ ਆਪਾਂ ਦੇਖੋ ਚੱਲ ਪਏ, ਤੇ ਇਹਨਾਂ ਨੇ ਪਿੱਛੋਂ ਦੀ ਫੇਰ ਇੱਧਰ ਦੀ ਵੜ ਜਾਣਾ। ਤੇ ਉਹ ਦੇਖੋ, ਉਹ ਤੇ ਇੱਕ ਤਾਂ ਨਿਕਲਿਆ ਆਇਆ ਬਾਹਰ। ਪਾਉਂਦੇ ਆ ਇੱਧਰ ਵੀ ਕੋਈ ਹੋਰ ਲਿਆਣ ਕੇ ਸ਼ਿਕਾਰੀ। ਬਾਕੀ ਵੀਡੀਓ ਵਧੀਆ ਲੱਗਿਆ ਕਰੇ ਵੀਰੋ, ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ। ਤੇ ਆਪਾਂ ਰੋਜ਼ ਤੁਹਾਨੂੰ ਵੀਡੀਓ ਦਿਖਾਉਂਦੇ ਹਾਂ, ਪਾਉਂਦੇ ਹਾਂ। ਬਾਕੀ ਵਧੀਆ ਲੱਗਿਆ ਕਰੇ ਵੀਰੋ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਮਿਲਦੇ ਹਾਂ ਜਲਦੀ ਹੀ ਅਗਲੀ ਵੀਡੀਓ ਦੇ ਵਿੱਚ, ਤਬ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ।